ਪੱਚੀ ਹਜ਼ਾਰ ਅੱਠ ਸੌ ਏਕੜ ਜ਼ਮੀਨ ਐਕਵਾਇਰ ਕਰਨ ਦਾ ਪਲਾਨ ਬਣਾਇਆ ਇਹਨਾਂ ਨੇ, ਜਿਹੜੀ ਕਿ ਜ਼ਮੀਨ ਆ ਕਹਿੰਦੇ ਅਸੀਂ ਐਕਵਾਇਰ ਕਰਕੇ ਅਸੀਂ ਕੋਈ ਅਰਬਨ ਅਸਟੇਟ ਬਣਾਵਾਂਗੇ। ਤੁਹਾਨੂੰ ਮੈਂ ਇੱਕ ਵੀਡੀਓ ਵੀ ਦਿਖਾਊਂਗਾ ਜਿਹਦੇ ਵਿੱਚ ਪ੍ਰੈਸ ਕਾਨਫਰੰਸ ਕਰਦੇ ਹੋਏ ਇਹਨਾਂ ਦੇ ਮੰਤਰੀ ਚੀਮਾ ਸਾਹਿਬ ਕਹਿੰਦੇ ਹੈ ਕਿ ਅਸੀਂ ਜ਼ਮੀਨ ਅਕਵਾਇਰ ਕਰਕੇ ਅਰਬਨ ਅਸਟੇਟ ਬਣਾਵਾਂਗੇ, ਲੋਕਾਂ ਲਈ ਰਹਿ- ਰਹਿਣ ਲਈ ਘਰ ਬਣਾਵਾਂਗੇ ਜਾਂ ਅਸੀਂ ਕਿਸੇ ਹੋਰ ਚੀਜ਼ ਲਈ ਵੀ ਯੂਜ਼ ਕਰਾਂਗੇ। ਕਿਹੜੀ ਚੀਜ਼ ਲਈ ਯੂਜ਼ ਕਰਾਂਗੇ, ਹੋਰ ਕਿਹੜੀ ਚੀਜ਼ ਲਈ ਉਸ ਜ਼ਮੀਨਾਂ ਨੂੰ ਐਕਵਾਇਰ ਕਰਕੇ ਯੂਜ਼ ਕੀਤਾ ਜਾਊਗਾ, ਉਹ ਤਾਂ ਇਹਨਾਂ ਨੇ ਕਿਸੇ ਵੀ ਡਿਸਕ੍ਰਿਪਸ਼ਨ 'ਚ ਨਹੀਂ ਦਿੱਤਾ। ਸਾਡੀ ਸਾਡਾ ਪੰਜਾਬ ਇੱਕ ਕਿਸਾਨੀ ਖੇਤਰ ਮੰਨਿਆ ਜਾਂਦਾ ਹੈ। ਸਾਡੇ ਪੰਜਾਬ ਦੀ ਜਿਹੜੀ ਪਹਿਚਾਨ ਪੂਰੇ ਹਿੰਦੁਸਤਾਨ 'ਚ ਹੈਗੀ ਹੈ, ਇੱਕ ਤਰ੍ਹਾਂ ਦਾ ਅਸੀਂ ਫੂਡ ਸੋਰਸ ਦੀ ਸਾਡੀ ਪਹਿਚਾਨ ਕੀਤੀ ਗਈ ਹੈ। ਸਾਡੇ ਪੰਜਾਬ ਦੀ ਜਿਹੜੀ ਧਰਤੀ ਫਰਟਾਈਲ ਧਰਤੀ ਮੰਨੀ ਜਾਂਦੀ ਹੈ ਵੀ ਜੋ ਕਣਕ, ਜੋ ਇੱਥੇ ਚਾਵਲ, ਜੋ ਇੱਥੇ ਫਸਲ ਹੁੰਦੀ ਹੈ, ਜੋ ਇੱਥੇ ਉਪਜਾਊ ਚੀਜ਼ਾਂ ਹੋ ਸਕਦੀਆਂ, ਉਹ ਪੂਰੇ ਹਿੰਦੁਸਤਾਨ 'ਚ ਕਿਤੇ ਨਹੀਂ ਹੋ ਸਕਦੀਆਂ, ਸਿਰਫ ਪੰਜਾਬ 'ਚ ਹੀ ਹੋ ਸਕਦੀਆਂ। ਆਹ ਚੀਜ਼ਾਂ ਦੇਖਦੇ ਹੋਏ ਇਹਨਾਂ ਨੇ ਸਾਡੇ ਕਿਸਾਨਾਂ ਤੋਂ ਜ਼ਮੀਨ ਹਥਿਆਣ ਦਾ ਇੱਕ ਪੂਰਾ ਰੋਡ ਮੈਪ ਤਿਆਰ ਕੀਤਾ ਹੈ, ਜਿਹਦੇ ਵਿੱਚ ਮੋਗਾ 'ਚ ਵੀ ਪੰਜ ਸੌ ਬਿਆਲੀ ਏਕੜ ਜ਼ਮੀਨ ਰਾਉਂਡ ਅਬਾਊਟ ਸੱਤਰ ਪਿੰਡਾਂ ਚੋਂ ਇਹਨਾਂ ਨੇ ਐਕਵਾਇਰ ਕਰਨੀ ਹੈ। ਸਾਡਾ ਜਿਹੜਾ ਨੈਚੁਰਲ ਹੈਬਿਟੇਟ ਹੈਗਾ ਹੈ, ਸਾਡਾ ਜਿਹੜਾ ਇੱਥੇ ਫਾਰਮਿੰਗ ਦਾ ਸਾਡਾ ਕਲਚਰ ਹੈਗਾ ਹੈ, ਖੇਤ ਖਲਿਆਣ ਹੈਗਾ ਹੈ, ਜਿਹੜਾ ਰੰਗੀਲਾ ਪੰਜਾਬ ਬਣਾਉਣ ਦੀਆਂ ਗੱਲਾਂ ਕਰਦੇ ਸੀਗੇ, ਉਸ ਜਗ੍ਹਾ ਤੇ ਕੰਕਰੀਟ ਦੇ ਘਰ, ਕੰਕਰੀਟ ਦੀਆਂ ਬਿਲਡਿੰਗਸ, ਲੁੱਕ ਦੀਆਂ ਮਲੀਆਂ ਹੋਈਆਂ ਸੜਕਾਂ, ਜਿਹਦੇ ਵਿੱਚ ਆਲਰੇਡੀ ਆਪਾਂ ਜਿਸ ਤਰੀਕੇ ਦੀ ਗਰਮੀ ਝੱਲਦੇ ਪਏ ਹਾਂ, ਤੁਸੀਂ ਸੋਚੋ ਆਉਣ ਵਾਲੇ ਸਮੇਂ 'ਚ ਕੀ ਹਾਲ ਹੋਊਗਾ। ਸਾਡਾ ਛੋਟਾ ਕਿਸਾਨ ਜਿਹਦੇ ਕੋਲੇ ਇੱਕ ਏਕੜ, ਦੋ ਏਕੜ, ਤਿੰਨ ਏਕੜ ਜਗ੍ਹਾ ਹੈ, ਅਗਰ ਉਹਦੀ ਜ਼ਮੀਨ ਆ ਕਿਸੇ ਤਰੀਕੇ ਨਾਲ ਹਥਿਆ ਲੈਂਦੇ ਹੈ ਤਾਂ ਉਹ ਕੀ ਕੰਮ ਕਰੂਗਾ? ਉਹਦੇ ਬੱਚੇ ਅੱਗੇ ਜਾ ਕੇ ਕੀ ਕੰਮ ਕਰਨਗੇ? ਜਿਹੜੇ ਇਹਨਾਂ ਨੇ ਪ੍ਰੋਮਿਸ ਕੀਤੇ ਸੀਗੇ ਵੀ ਅਸੀਂ ਇੱਥੇ ਰੋਜ਼ਗਾਰ ਲੈ ਕੇ ਆਵਾਂਗੇ, ਅਸੀਂ ਇੱਥੇ ਫੈਕਟਰੀਆਂ ਲਗਾਵਾਂਗੇ, ਅਸੀਂ ਇੱਥੇ ਰੋਜ਼ਗਾਰ ਦੇ ਨਵੇਂ ਸਾਧਨ ਜਨਰੇਟ ਕਰਾਂਗੇ, ਉਹ ਤਾਂ ਇਹਨਾਂ ਤੋਂ ਜਨਰੇਟ ਹੋਏ ਨਹੀਂ। ਜਿਹੜਾ ਰੋਜ਼ਗਾਰ ਅਸੀਂ ਕਰਕੇ, ਸਾਡੇ ਕਿਸਾਨ ਆਪਣੀ ਖੇਤੀ ਕਰਕੇ ਜਿਸ ਤਰੀਕੇ ਨਾਲ ਆਪਣਾ ਰੋਜ਼ਗਾਰ ਚਲਾਉਂਦੇ, ਆਪਣਾ ਘਰ ਚਲਾਉਂਦੇ ਹੈ, ਇਹਨਾਂ ਨੇ ਉਹ ਵੀ ਚੀਜ਼ਾਂ ਹਥਿਆਣ ਦਾ ਇੱਕ ਨਵਾਂ ਏਜੰਡਾ ਬਣਾ ਲਿਆ ਹੈ। ਪੱਚੀ ਹਜ਼ਾਰ ਏਕੜ ਜ਼ਮੀਨ ਤੁਸੀਂ ਇਮੇਜਿਨ ਕਰ ਸਕਦੇ ਹੋ? ਚੰਡੀਗੜ੍ਹ ਸਾਰਾ ਏਰੀਆ ਰਾਉਂਡ ਅਬਾਊਟ ਦਸ ਹਜ਼ਾਰ ਅੱਠ ਸੌ ਕੁਛ ਏਕੜ ਦਾ ਏਰੀਆ ਸਾਰਾ ਚੰਡੀਗੜ੍ਹ। ਕਿੰਨੇ ਸਾਲ ਹੋ ਗਏ ਚੰਡੀਗੜ੍ਹ ਨੂੰ ਡਿਵੈਲਪ ਹੁੰਦੇ, ਹੋਰ ਵੀ ਡਿਵੈਲਪ ਹੋ ਗਿਆ ਹੈਗਾ। ਤਾਂ ਹੁਣ ਤੁਸੀਂ ਇਹ ਅੰਦਾਜ਼ਾ ਲਗਾਓ ਕਿ ਪੱਚੀ ਹਜ਼ਾਰ ਏਕੜ ਜ਼ਮੀਨ ਜਿਹੜੀ ਲਏਂਗੇ, ਉਹ ਕਿੰਨੇ ਸਾਲਾਂ 'ਚ ਡਿਵੈਲਪ ਹੋਊਗੀ।
ਕਿੰਨੀਆਂ ਡਿਕੇਡਸ, ਮਤਲਬ ਵੀਹ ਸਾਲ, ਤੀਹ ਸਾਲ, ਚਾਲੀ ਸਾਲ, ਕਿੰਨੇ ਸਾਲਾਂ 'ਚ ਜਾ ਕੇ ਉਹ ਡਿਵੈਲਪ ਹੋਊਗੀ, ਕਿੰਨੇ ਸਾਲਾਂ 'ਚ ਉੱਥੇ ਜਾ ਕੇ ਆਬਾਦੀ ਹੋਣੀ ਸ਼ੁਰੂ ਹੋਊਗੀ ਤੇ ਕਿੰਨੇ ਸਾਲਾਂ 'ਚ ਉਹ ਜ਼ਮੀਨ ਇੱਕ ਰਹਿਣ ਦੇ ਲਾਇਕ ਹੋਊਗੀ। ਓਨੇ ਸਾਲਾਂ 'ਚ ਜਿਹੜੇ ਕਿਸਾਨਾਂ ਤੋਂ ਜ਼ਮੀਨ ਲਿੱਤੀ ਜਾਊਗੀ, ਅਕਵਾਇਰ ਕੀਤੀ ਜਾਊਗੀ, ਉਹਨਾਂ ਦਾ ਰੋਜ਼ਗਾਰ ਵੀ ਬੰਦ ਹੋ ਜਾਊਗਾ, ਉਹਨਾਂ ਨੂੰ ਰਹਿਣ ਦੀ ਜਗ੍ਹਾ ਵੀ ਨਹੀਂ ਮਿਲੂਗੀ। ਸਰਕਾਰ ਨੇ ਜ਼ਮੀਨ ਹਥਿਆਣ ਦਾ ਕੋਈ ਵੀ ਲਾਅ ਨਹੀਂ ਬਣਾਇਆ ਹੈਗਾ। ਸਰਕਾਰ ਨੇ ਜ਼ਮੀਨ ਲੈਣ ਦਾ ਕੋਈ ਇੱਕ ਰੋਡ ਮੈਪ, ਇੱਕ ਪ੍ਰੋਪਰ ਗ੍ਰਾਫ ਵੀ ਨਹੀਂ ਤਿਆਰ ਕੀਤਾ। ਜ਼ਮੀਨ ਜਦੋਂ ਇਹਦੇ ਬੜੇ ਡਿਸੀਜਨ ਲਿੱਤੇ ਜਾਂਦੇ ਹੈ ਤੇ ਇੱਕ ਆਲ ਪਾਰਟੀ ਮੀਟਿੰਗ ਬੁਲਾਈ ਜਾਂਦੀ ਹੈ, ਜਿਹਦੇ ਵਿੱਚ ਸਾਰੇ ਪਾਰਟੀਆਂ ਦੇ ਲੋਕ, ਵਿਪਕਸ਼ ਦੇ ਲੋਕ ਸਾਰੇ ਬੈਠ ਕੇ ਇੱਕ ਤਰ੍ਹਾਂ ਦਾ ਡਿਸੀਜਨ ਲੈਂਦੇ ਹੈ, ਜਿਹਦੇ ਜਿਹਦੇ ਵਿੱਚ ਹਰ ਤਰ੍ਹਾਂ ਦੀਆਂ ਕੁਐਸਚਨ ਮਾਰਕ, ਕੁਐਸਚਨਸ ਰੇਜ਼ਿੰਗ, ਸਾਰਾ ਕੁਝ ਪੁੱਛ ਕੇ ਫਿਰ ਇੱਕ ਪ੍ਰੋਪਰ ਰੋਡ ਮੈਪ ਤਿਆਰ ਕਰਕੇ ਇੱਕ ਇੰਪਲੀਮੈਂਟੇਸ਼ਨ ਐਕਟ ਬਣਾਇਆ ਜਾਂਦਾ ਹੈ, ਜਿਹਦੇ ਅਧੀਨ ਜਾ ਕੇ ਜੋ ਵੀ ਇਹਨਾਂ ਨੇ ਸਿਸਟਮ ਕਰਨਾ ਹੈਗਾ, ਉਹਨੂੰ ਅਪਣਾਇਆ ਜਾਂਦਾ ਹੈ। ਪਰ ਇਸ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਤੇ ਇਹਦੇ ਵੱਡੇ ਆਕਾ ਅਰਵਿੰਦ ਕੇਜਰੀਵਾਲ ਜੀ ਨੇ ਕੋਈ ਇਹਦੀ ਮੀਟਿੰਗ ਨਹੀਂ ਕਾਲ ਕੀਤੀ। ਉਹਨਾਂ ਨੇ ਕਿਸੇ ਪਾਰਟੀ ਨਾਲ ਕੁਝ ਡਿਸਕਸ ਨਹੀਂ ਕੀਤਾ। ਸਿਸੋਦੀਆ ਸਾਹਿਬ, ਅਰਵਿੰਦ ਕੇਜਰੀਵਾਲ ਸਾਹਿਬ ਤੇ ਸਾਰਿਆਂ ਨੇ, ਚਾਰ ਪੰਜ ਜਣਿਆਂ ਨੇ ਬੈਠ ਕੇ ਸਕੀਮ ਬਣਾਈ ਤੇ ਚੀਮਾ ਸਾਹਿਬ ਨੂੰ ਅੱਗੇ ਲਿਆ ਕੇ ਫਾਰਵਰਡ ਕਰ ਦਿੱਤਾ। ਮੈਨੂੰ ਇਸ ਗੱਲ ਦਾ ਪੂਰਾ ਯਕੀਨ ਹੈ ਕਿ ਸਾਡੇ ਭਗਵੰਤ ਮਾਨ ਸਾਹਿਬ, ਸੀਐਮ ਸਾਹਿਬ ਵੀ ਉਹਨਾਂ ਨਾਲ ਵਿਲਿੰਗ ਨਹੀਂ ਹੋਣਗੇ। ਅਸੀਂ ਅੱਜ ਆਪਣੇ ਬੀਜੇਪੀ ਵੱਲੋਂ, ਸਟੇਟ ਵੱਲੋਂ, ਡਿਸਟ੍ਰਿਕਟ ਵੱਲੋਂ ਭਗਵੰਤ ਮਾਨ ਸਾਹਿਬ ਨੂੰ ਆਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਬਾਹਰੋਂ ਦਿੱਲੀ ਤੋਂ ਆਏ, ਇਹਨਾਂ ਨੇ ਤਾਂ ਦੁਬਾਰਾ ਉੱਥੇ ਹੀ ਚਲੇ ਜਾਣਾ। ਭਗਵੰਤ ਮਾਨ ਸਾਹਿਬ, ਤੁਸੀਂ ਤਾਂ ਪੰਜਾਬ 'ਚ ਹੀ ਰਹਿਣਾ ਹੈ। ਤੁਸੀਂ ਤਾਂ ਪੰਜਾਬ ਦੇ ਲੋਕਾਂ ਨੂੰ ਫੇਸ ਕਰਨਾ ਹੈ। ਤੁਸੀਂ ਉਹ ਕਿਸਾਨਾਂ ਨੂੰ ਫੇਸ ਕਰਨਾ ਹੈ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਦੇ ਕੇ ਤੁਹਾਨੂੰ ਅੱਜ ਸੀਐਮ ਬਣਾਇਆ ਹੈਗਾ। ਹਰ ਚੀਜ਼ ਜਿਹੜੀ ਸਾਡੇ ਕਿਸਾਨਾਂ ਦੇ ਹੱਕ 'ਚ ਹੋਣੀ ਚਾਹੀਦੀ ਹੈ, ਹਰ ਚੀਜ਼ ਆ ਸਾਡੇ ਕਿਸਾਨਾਂ ਦੇ ਅਗੇਂਸਟ ਕਰਦੇ ਪਏ ਹੈ। ਚਾਹੇ ਜ਼ਬਰਦਸਤ ਪਾਣੀਆਂ ਦੀ ਗੱਲ ਹੋਈ, ਪਾਣੀਆਂ ਦੀ ਸੁਰੱਖਿਆ ਨਹੀਂ ਆ ਕਰ ਪਾਏ। ਜ਼ਮੀਨਾਂ ਦੀ ਗੱਲ ਹੋਈ ਆ, ਜ਼ਮੀਨਾਂ ਦੀ ਸੁਰੱਖਿਆ ਨਹੀਂ ਕਰ ਪਾਏ। ਆ ਕੀ ਕਰਨਗੇ ਹੋਰ? ਸਾਡੀ ਅੱਜ ਜਿਹੜੀ ਰਿਕੁਐਸਟ ਹੈਗੀ ਹੈ, ਉਹ ਸਰਕਾਰ ਨੂੰ ਹਿਦਾਇਤ ਵੀ ਹੈ, ਚੇਤਾਵਨੀ ਵੀ ਹੈ। ਆਉਣ ਵਾਲੇ ਸਮੇਂ 'ਚ ਜਨ ਅੰਦੋਲਨ ਦੇ ਰੂਪ 'ਚ ਆਹ ਚੀਜ਼ ਉਹਨਾਂ ਦੇ ਸਾਹਮਣੇ ਪੇਸ਼ ਹੋਊਗੀ। ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਪਤਾ ਲੱਗੂਗਾ ਕਿ ਸਾਡੇ ਗਰੀਬ ਕਿਸਾਨਾਂ ਦਾ ਹੱਕ ਲੈਣਾ ਕੋਈ ਜਿਹੜੀ ਇੱਕ ਫੂਡ ਸਪਲਾਈ ਦੇ ਨਾਮ ਤੇ ਜਾਣੇ ਜਾਂਦੇ ਹੈ, ਫਰਟਾਈਲ ਲੈਂਡ ਦੇ ਨਾਮ ਤੇ ਜਾਣੇ ਜਾਂਦੇ ਹੈ, ਆਪਣੀ ਕਿਸਾਨੀ ਦੇ ਨਾਮ ਤੇ ਜਾਣੇ ਜਾਂਦੇ ਹੈ, ਕਿਸੇ ਵੀ ਹਾਲ 'ਚ ਉਹਨੂੰ ਅਸੀਂ ਤੇ ਪੰਜਾਬ ਦੇ ਕਿਸਾਨ ਕਦੀ ਵੀ ਇਸ ਚੀਜ਼ ਨੂੰ ਕਬੂਲ ਨਹੀਂ ਕਰਨਗੇ ਕਿ ਜਿਸ ਤਰੀਕੇ ਨਾਲ ਆਹ ਸਰਕਾਰ ਆਪਣੀ ਮਨਮਾਨੀ ਕਰ ਰਹੀ ਹੈ ਤੇ ਕਿਸ ਤਰੀਕੇ ਨਾਲ ਸਰਕਾਰ ਸਾਡੀਆਂ ਜ਼ਮੀਨਾਂ ਹਥਿਆ ਕੇ ਉੱਥੇ ਆਪਣੇ ਆਪ ਆ ਕਿਸੇ ਹੋਰ ਵੱਡੇ ਆਕਾ ਨੂੰ ਵੇਚ ਕੇ ਅਰਬੋਂ ਰੁਪਇਆ ਕਮਾ ਕੇ ਦੋ ਨੰਬਰ ਦੇ ਪੈਸੇ ਇੱਕ 'ਚ ਕਨਵਰਟ ਕਰਨਾ ਚਾਹੁੰਦੀ ਹੈ। ਤੁਹਾਨੂੰ ਮੈਂ ਥੋੜੀ ਦੇਰ 'ਚ ਚੀਮਾ ਸਾਹਿਬ ਦੀ ਇੱਕ ਵੀਡੀਓ ਦਿਖਾਣਾ ਹੈ, ਜਿਹਦੇ ਵਿੱਚ ਉਹ ਸਪੀਚ 'ਚ ਕਹਿੰਦੇ ਪਏ ਹੈ, ਅਸੀਂ ਜ਼ਮੀਨ ਅਗਰ ਲੈ ਲਾਂਗੇ, ਅਸੀਂ ਉੱਥੇ ਘਰ ਬਣਾਉਣਾ, ਅਸੀਂ ਉੱਥੇ ਅਰਬਨ ਅਸਟੇਟ ਬਣਾਉਣਾ ਜਾਂ ਕੁਝ ਹੋਰ ਕਰਨਾ। ਕੁਝ ਹੋਰ ਕਰਨਾ ਕੀ ਕਰਨਾ? ਇਹਨਾਂ ਨੇ ਉੱਥੇ corporate hospitals, corporate schools, corporate culture ਲੈ ਕੇ ਆਣਾ ਹੈ, ਜਿਹੜਾ ਸਿਸਟਮ ਜਿਹੜੇ ਸਾਡੇ ਲੋਕ ਅਫੋਰਡ ਨਹੀਂ ਕਰ ਸਕਦੇ, ਆਹ ਸਿਸਟਮ ਉੱਥੇ ਉਹ ਕ੍ਰੀਏਟ ਕਰਨਗੇ ਤੇ ਅਸੀਂ ਦਰ ਦਰ ਦੀਆਂ ਠੋਕਰਾਂ।
ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ, ਕਿਸਾਨਾਂ ਦੀ ਭਾਗੀਦਾਰੀ ਹੈਗੀ ਉਹਦੇ ਵਿੱਚ ਔਰ ਕਿਸਾਨਾਂ ਨੂੰ ਜਿਹੜਾ ਹੈਗਾ ਅਹ, ਆਉਣ ਵਾਲੇ ਟ- ਸਮੇਂ ਦੇ ਵਿੱਚ ਚਾਰ ਸੌ ਪਰਸੈਂਟ ਜਿਹੜਾ ਹੈਗਾ ਬੈਨੀਫਿਟ ਮਿਲੂਗਾ। ਇੱਕ ਤਾਂ ਉਹਨਾਂ ਨੇ ਇਹ ਗੱਲ ਕਹੀ ਹੈਗੀ ਹੈ। ਸੈਕੰਡ, ਉਹਨਾਂ ਦਾ ਇਹ ਕਹਿਣਾ ਹੈਗਾ ਕਿ ਇਹਦੇ ਨਾਲ ਜਿਹੜੀਆਂ ਗੈਰ ਕਾਨੂੰਨੀ ਜਿਹੜੀਆਂ ਕਲੋਨੀਆਂ ਬਣੀਆਂ ਹੋਈਆਂ ਨੇ, ਉਹਨਾਂ ਦੇ ਉੱਤੇ ਜਿਹੜੀ ਕਿ ਠੱਲ੍ਹ ਪਾਈ ਜਾਊਗੀ। ਔਰ ਪੰਜਾਬ ਦੇ ਮੇਨ ਚਾਰ ਜਿਹੜੇ ਜਿਹੜੇ ਲਿੱਤੇ ਗਏ ਨੇ, ਜਿਨ੍ਹਾਂ ਚੋਂ ਲੁਧਿਆਣਾ, ਜਿੱਥੇ ਅਪਰੋਕਸੀਮੇਟਲੀ ਤੇਈ ਤੋਂ ਚੌਵੀ ਹਜ਼ਾਰ ਜਿਹੜੀ ਹੈਗੀ ਹੈ ਅ, ਏਕੜ ਜ਼ਮੀਨ ਲਿੱਤੀ ਜਾਣੀ ਹੈਗੀ ਹੈ। ਦੂਜੇ ਨੰਬਰ ਤੇ ਮੋਗਾ ਆਉਂਦਾ, ਜਿੱਥੇ ਪੰਜ ਸੌ ਕੁਛ ਹੈਗੀ ਆ, ਔਰ ਉਸ ਤੋਂ ਬਾਅਦ ਫਿਰੋਜ਼ਪੁਰ।
ਇੱਕ ਅੰਮ੍ਰਿਤਸਰ ਹੈਗਾ ਸਰ।
ਅੱਛਾ, ਮੇਬੀ ਇੱਕ ਅੰਮ੍ਰਿਤਸਰ, ਹਾਂ।
ਚਾਲੀ ਪਰਸੈਂਟ ਦੀ ਭਾਗੀਦਾਰੀ ਹੈ। ਤੁਸੀਂ ਸਾਰੇ ਸਮਝਦਾਰ ਹੋ, ਤੁਸੀਂ ਆਪਣਾ ਸਾਰੇ ਆਪਾਂ ਆਪਣੇ ਆਪਣੇ ਮਕਾਨਾਂ 'ਚ ਰਹਿੰਦੇ ਹੈ। ਜਿਹੜੀ ਰਜਿਸਟਰੀ ਜਿਹਦੇ ਨਾਮ ਹੋ ਗਈ ਤੇ ਉਹਦੇ ਵਿੱਚ ਦੂਜੇ ਦੀ ਭਾਗੀਦਾਰੀ ਹੁੰਦੀ ਹੈ। ਤੁਸੀਂ ਜਿਹੜੀ ਜ਼ਮੀਨ ਤੁਹਾਡੇ ਤੋਂ ਐਕਵਾਇਰ ਕਰ ਲਿੱਤੀ ਜਾਊਗੀ, ਦੁੰਨੇ ਕੇ ਜ਼ਮੀਨ ਐਕਵਾਇਰ ਹੋ ਰਹੀ ਹੈ ਫਲਾਈਓਵਰ ਦੀ, ਉੱਥੇ ਕਿਤੇ ਜ਼ਮੀਨ ਐਕਵਾਇਰ ਹੋ ਰਹੀ ਹੈ, ਜਿਹੜੀ ਜ਼ਮੀਨ ਐਕਵਾਇਰ ਹੋ ਗਈ ਤੁਹਾਡੀ, ਉਸ 'ਚ ਭਾਗੀਦਾਰੀ ਕਿਸ ਤਰੀਕੇ ਨਾਲ ਹੋਏਗੀ?
ਪਰ ਉਹਨਾਂ ਨੇ ਕਿਹਾ ਐਗਰੀਮੈਂਟ ਦੇ ਵਿੱਚ ਜਿਹੜਾ ਹੈਗਾ ਉਹ ਵਿੱਚ ਲਿਖਿਆ ਜਾਵੇਗਾ, ਪ੍ਰਾਪਰਟੀ ਉਹਦੇ ਨਾਂ ਤੇ ਰਹੇਗੀ।
ਜ਼ਮੀਨ ਐਕਵਾਇਰਿੰਗ ਅਧਿਵੇਸ਼ਨ ਐਕਟ ਦੇ ਵਿੱਚ ਕਿਤੇ ਵੀ ਭਾਗੀਦਾਰੀ ਦਾ ਵਰਡ ਨੇ ਲੋਕਾਂ ਨੂੰ ਝਾਂਸਾ ਦੇ ਕੇ ਹਜ਼ਾਰ ਹਜ਼ਾਰ ਰੁਪਇਆ ਜਿਹੜਾ ਦੇਣਾ ਸੀ ਉਹ ਨਹੀਂ ਦੇ ਪਾਏ। ਉਸ ਤਰੀਕੇ ਨਾਲ ਆਹ ਝਾਂਸਾ ਦੇ ਕੇ ਭਾਗੀਦਾਰੀ ਕਿਸ ਰੂਪ ਚ ਕਹਿੰਦੇ ਆ ਵੀ ਅਸੀਂ ਉੱਥੇ ਢਾਈ ਸੌ ਗਜ ਦਾ, ਡੇਢ ਸੌ ਗਜ ਦਾ, ਦੋ ਸੌ ਗਜ ਦਾ, ਸੌ ਗਜ ਦਾ ਤੁਹਾਨੂੰ ਪਲਾਟ ਦੇ ਦਾਂਗੇ, ਉਹਦੇ ਵਿੱਚ ਤੁਹਾਡੀ ਚਾਲੀ ਪਰਸੈਂਟ ਭਾਗੀਦਾਰੀ ਵੀ ਆਪਣਾ ਮਕਾਨ ਬਣਾ ਲਿਓ। ਜਿਹੜਾ ਕਿਸਾਨ ਖੁੱਲੇ ਮੈਦਾਨਾਂ 'ਚ ਰਹਿਣ ਦਾ ਆਦੀ ਹੈ, ਆਪਣੀ ਫਾਰਮਿੰਗ ਕਰਦਾ ਹੈ, ਉਹ ਕਿਵੇਂ ਸੌ ਗਜ, ਡੇਢ ਸੌ ਗਜ 'ਚ ਰਹਿ ਲੂਗਾ? ਉਹਦੇ ਬੱਚੇ, ਜਿਹੜੀ ਜ਼ਮੀਨ ਉਹਦੀ ਵਿਕ ਜੂਗੀ, ਉਹਦੇ ਬੱਚੇ ਕਿੱਥੇ ਕਿਸਾਨੀ ਕਰਨਗੇ? ਉਹਦੇ ਬੱਚੇ ਕਿਹੜੀ ਫਸਲ ਉਗਾਏਂਗੇ ਤੇ ਕੀ ਕੰਮ ਕਰਨਗੇ? ਪਹਿਲਾਂ ਰੋਜ਼ਗਾਰ ਡਿਵੈਲਪ ਹੋਣਾ ਇੱਥੇ ਜ਼ਰੂਰੀ ਹੈ, ਜਿਸ ਨਾਲ ਬੱਚਿਆਂ ਨੂੰ ਕੰਮ ਲਗਾਇਆ ਜਾ ਸਕੇ। ਜ਼ਮੀਨ ਤੁਹਾਡੇ ਨਹੀਂ ਕੰਮ ਦੀ, ਬੰਜਰ ਭੂਮੀ ਨੂੰ ਤੁਸੀਂ ਕਨਵਰਟ ਕਰੋ। ਉੱਥੇ ਦੁਬਈ ਬੰਜਰ ਭੂਮੀ ਹੈ, ਉੱਥੇ ਕੁਝ ਵੀ ਨਹੀਂ ਹੁੰਦਾ ਸੀਗਾ, ਉਹਨਾਂ ਨੇ ਦੁਬਈ ਨੂੰ ਸਵਰਗ ਬਣਾਤਾ।
ਸਾਡੀ ਤਾਂ ਪਹਿਲੇ ਹੀ ਜ਼ਮੀਨ ਜਿਹੜੀ ਫਰਟਾਈਲ ਜ਼ਮੀਨ ਹੈਗੀ ਹੈ, ਜਿੱਥੇ ਅਸੀਂ ਫਸਲ ਉਗਾਉਂਦੇ ਹਾਂ, ਲੋਕਾਂ ਦਾ ਪੇਟ ਭਰਦੇ ਹਾਂ ਤੇ ਅਸੀਂ ਉਹਦੇ ਵਿੱਚ ਹਰ ਘਰ 'ਚ ਅੰਨ ਪਹੁੰਚਾਉਂਦੇ ਹਾਂ, ਦੇਸ਼ ਦੇ ਹਰ ਕੋਨੇ 'ਚ ਅਸੀਂ ਅੰਨ ਪਹੁੰਚਾਉਂਦੇ ਹਾਂ। ਸਾਡੀਆਂ ਜ਼ਮੀਨਾਂ ਅਗਰ ਉਹ ਲਿੱਤੀਆਂ ਜਾਏਗੀਆਂ ਤੇ ਅਸੀਂ ਫਸਲ ਕਿੱਥੇ ਉਗਾਵਾਂਗੇ ਤੇ ਕੰਮ ਕੀ ਕਰਾਂਗੇ? ਇਸ ਤਰੀਕੇ ਨਾਲ ਜਿਹੜੀਆਂ ਆਹ ਝੂਠੀਆਂ ਚੀਜ਼ਾਂ ਆ, ਜਦੋਂ ਲਾਲਚ ਦੇ ਕੇ, ਲਾਲਚ 'ਚ ਜਦੋਂ ਤੁਹਾਡੇ ਸੈਂਟੈਂਸ 'ਚ ਕਿਸੇ ਚੀਜ਼ ਦਾ ਲਾਲਚ ਆਉਂਦਾ ਹੈ, ਤੁਸੀਂ ਆਏਂ ਕਰੋ, ਤੁਹਾਨੂੰ ਇਹਦਾ ਆਏਂ ਪ੍ਰੋਫਿਟ ਆਊਗਾ, ਤੁਹਾਨੂੰ ਪ੍ਰੋਫਿਟ ਨਹੀਂ ਆਉਣਾ ਹੈਗਾ। ਜਿਹੜੀ ਚੀਜ਼ ਤੁਹਾਡੇ ਹੱਥੋਂ ਨਿਕਲ ਜੂਗੀ, ਤੁਹਾਡੇ ਹੱਥ ਨਹੀਂ ਲੱਗਣੀ ਹੈਗੀ। ਜਿਹੜੀ ਚੀਜ਼ ਸਰਕਾਰ ਨੇ, ਗਲਾਡਾ ਨੇ, ਲਾਡਾ ਨੇ ਅਗਰ ਆਪਣੇ ਹੱਥ 'ਚ ਲੈ ਲਈ, ਤੁਹਾਡੇ ਹੱਥ 'ਚ ਕੁਝ ਨਹੀਂ ਆਣਾ। ਸਿਰਫ ਜਿਹੜਾ ਉਹਦਾ ਸਰਕਲ ਰੇਟ ਹੋਊਗਾ, ਉਹਦੀ ਪ੍ਰਾਈਸ ਆਊਗੀ। ਉਸ ਤੋਂ ਬਾਅਦ ਕੋਰਟ ਕਚਹਿਰੀ ਤੇ ਐਸਡੀਐਮ ਦੇ ਚੱਕਰ ਰਹਿ ਜਾਏਗੇ, ਉਸ ਤੋਂ ਬਾਅਦ ਕੁਝ ਨਹੀਂ ਅਵੇਲੇਬਲ ਹੋਣਾ। ਮੈਂ ਰਿਕੁਐਸਟ ਕਰੂੰਗਾ ਅ, ਸਾਡੇ ਸਟੇਟ ਦੇ ਸੈਕਟਰੀ ਸਾਹਿਬ ਵਿਨੋਦ ਕਮਲ ਜੀ ਨੂੰ, ਉਹ ਵੀ ਤੁਹਾਡੇ ਨਾਲ ਇੱਕ ਵਾਰ।